Welcome ਆ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਤੁਹਾਡੇ ਲਈ ਲੈ ਕੇ ਆਇਆ 911 ਤੇ ਮੋਡੀਫਾਈ ਹੋਇਆ ਹੋਇਆ ਟਰੈਕਟਰ ਹੈ ਸਾਰਾ। ਤੇ ਆਪਾਂ ਨੇ ਕੀ ਮੋਡੀਫਾਈ ਕਰੀ ਹੈ ਇਹਦੇ ਵਿੱਚ, ਕੀ ਇਹਦੀ ਆਪਣੇ ਕੋਲੋਂ ਤਿਆਰ ਹੋਇਆ ਤੇ ਕਿੱਥੋਂ ਟਰੈਕਟਰ ਤਿਆਰ ਹੋਇਆ ਤੇ ਕਿਹੜੇ ਏਰੀਆ ਦਾ ਟਰੈਕਟਰ ਆ, ਸਾਰੀ ਡਿਟੇਲ ਦਿੰਦੇ ਆ ਜੀ। ਜਿਹੜੇ ਮੇਰੇ ਭਰਾ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜਿਨ੍ਹਾਂ ਦਾ ਕਰਿਆ ਹੋਇਆ thank you. ਕਰਦੇ ਵੀਡੀਓ ਸਟਾਰਟ ਜੀ। ਤੇ ਜਿਹੜਾ ਇਹ ਟਰੈਕਟਰ ਆ ਜੀ, ਇਹ ਹੈਗਾ ਨਾਭੇ ਏਰੀਆ ਦਾ ਟਰੈਕਟਰ ਆ, ਰਖੜਾ ਪਿੰਡ। ਤੇ ਇਹਨੂੰ ਜਿਹੜੀ ਪੇਂਟ ਜੋਬ ਹੋਈ ਵੀ ਆ, ਪੇਂਟ ਜੋਬ ਹੋਈ ਵੀ ਆ ਜੀ ਰੋਟੀ ਵਾਲੇ ਪੁਲ ਨੇੜੇ ਨਾਭੇ, ਉੱਥੇ ਮੁੰਡਾ ਤਿਆਰ ਕਰਦਾ। ਟਰੈਕਟਰ ਹੋ ਗਏ, ਜੀਪਾਂ ਹੋ ਗਈਆਂ, ਜਿਹੜਾ ਮਰਜ਼ੀ ਜਿਹਨੂੰ ਪੇਂਟ ਕਰਾ ਲਓ। ਪੇਂਟਰ ਆ ਮੁੰਡਾ ਬਹੁਤ ਵਧੀਆ, ਬਾਹਰ ਵੀ ਕੰਮ ਕਰਕੇ ਆ ਤੇ ਹੁਣ ਉਹਦੀ ਆਪਦੀ ਉੱਥੇ ਵਰਕਸ਼ਾਪ ਆ, ਉੱਥੇ ਤਿਆਰ ਕਰਦਾ। ਤੇ ਇਹਦਾ ਫਿਲਹਾਲ ਹਲੇ ਕੰਮ ਚੱਲ ਰਿਹਾ ਸੀ, ਅੱਧਾ ਕੰਮ ਹਲੇ ਰਹਿੰਦਾ ਇਹਦਾ। ਤੇ ਆਪਾਂ ਨੇ ਲਾਈ ਇਹਦੇ ਤੇ ਫਾਈਬਰ ਹੁੱਡ, ਤੇ ਤੁਸੀਂ ਚੈੱਕ ਕਰੋ, ਇਹ ਲਾਈਟਾਂ ਵਾਲੀ ਫਾਈਬਰ ਹੁੱਡ ਲਾਈ ਆ। ਹੁਣ ਤੱਕ ਆਪਾਂ ਤੁਹਾਨੂੰ ਦਿਖਾਈ ਆ ਸਿੰਪਲ ਜੌਂਡੀਅਰ ਟਾਈਪ ਤੇ ਹਾਲੈਂਡ ਟਾਈਪ, ਤੇ ਇਹਨਾਂ ਦੀ ਡਿਮਾਂਡ ਸੀ ਜੋ ਉੱਦਾਂ ਹੀ ਆਪਾਂ ਪੂਰੀ ਕਰੀ ਆ। ਜੋ ਇਹਨਾਂ ਦੀ ਡਿਮਾਂਡ ਸੀ ਵੀ ਜਿਹੜੀ ਫਾਈਬਰ ਆ ਇੰਡੀਕੇਟਰਾਂ ਵਾਲੀ ਹੋਵੇ ਤੇ ਫਰੰਟ ਤੇ ਬਾਰ ਲਾਈਟ ਨਹੀਂ, ਸਿੰਪਲ ਲਾਈਟਾਂ ਹੋਣ, ਠੀਕ ਆ ਜੀ। ਤਾਂ ਆਪਾਂ ਉੱਦਾਂ ਨੂੰ ਅਗਲੇ ਨੂੰ ਤਿਆਰ ਕਰਕੇ ਦੇਤੀ। ਤੇ ਜੋ ਕਲਰ ਦੀ ਕੰਬੀਨੇਸ਼ਨ ਆ, ਜਿਹੜਾ ਯੈਲੋ ਕਲਰ ਆ ਤੁਹਾਨੂੰ ਪਤਾ ਇਹਦੀ ਸ਼ੋਅ ਦਾ ਹੋ ਗਿਆ, ਤੇ ਸੰਤਰੀ ਕਲਰ ਮਗਰਾਟਾਂ ਤੇ ਤੇਲ ਵਾਲੀ ਟੈਂਕੀ ਦਾ ਹੋ ਗਿਆ, ਇਹਦੇ ਨਾਲ ਦੋਨੇ ਚੀਜ਼ਾਂ ਮੈਚ ਕਰਤੀਆਂ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਆਇਆ। ਤੇ ਇਹਦੀ ਫਰੇਮ ਫਰੂਮ ਫੁੱਲ ਹੈਵੀ ਦੇ ਵਿੱਚ ਆ। ਇਹ 'ਚ ਹੋ ਗਿਆ ਇੱਕ ਫੈਨ ਹੋ ਗਿਆ, ਠੀਕ ਹੈ ਜੀ, ਮੂਹਰੇ ਟੂਲ ਹੋ ਗਈ ਤੇ ਵਾਇਰਿੰਗ ਇਹਦੀ ਅੰਦਰ ਹੋਈ ਵੀ ਆ, ਸਿਰਫ ਤੁਸੀਂ ਕਨੈਕਸ਼ਨ ਦੇਣੇ ਨੇ, ਬਾਕੀ ਸਾਰੀ ਵਾਇਰਿੰਗ ਹੋਈ ਵੀ ਆ। ਫਰੰਟ ਤੇ ਦੋ ਲਾਈਟਾਂ ਨੇ, ਬੈਕ ਤੇ ਦੋ ਲਾਈਟਾਂ ਨੇ। ਆਪਾਂ ਨੇ ਫਰੰਟ ਤੇ ਦੋ ਲਾਈਟਾਂ ਲਾ ਦਿੰਦੇ ਆ ਤੇ ਫਰੰਟ ਤੇ ਬਾਹਰ ਲਾਈਟ ਲਾ ਦਿੰਦੇ ਆ। ਇਹਦੇ ਤੇ ਆਪਾਂ ਨੇ ਇਹ ਚੀਜ਼ ਲਾਈ ਆ ਤੇ ਸਾਈਡ ਤੇ ਸਟਿੱਕਰ HMT ਦੇ ਫਰੰਟ ਤੇ ਲੱਗਿਆ ਹੋਇਆ ਸਾਰਾ ਕੁਛ ਹਨ। ਤੇ ਜੇ ਕਿਸੇ ਭਰਾ ਨੇ ਹੋਰ ਲਵਾਉਣੀ ਆ ਤਾਂ ਵੀ ਕੋਈ ਚੱਕਰ ਨਹੀਂ, ਚਾਹੇ ਇਹ ਟਰੈਕਟਰ ਆ, ਕਿਉਂਕਿ ਇਹਨਾਂ ਦੀ ਕਸਟਮਰ ਦੀ ਡਿਮਾਂਡ ਸੀ ਵੀ ਜਿਹੜੀ ਫਾਈਬਰ ਹੁੱਡ ਆ ਇਹਨਾਂ ਨੂੰ ਵੱਡੀ ਲਵਾਉਣੀ ਆ ਲਾਈਟਾਂ ਵਾਲੀ, ਤਾਂ ਆਪਾਂ ਨੇ ਉਹ ਲਾਤੀ। ਜੇ ਕਿਸੇ ਵੀ ਟਰੈਕਟਰ ਦੇ ਵਿੱਚ ਚਲੋ 911 ਹੀ ਆ ਕਿਸੇ ਨੇ ਮੋਡੀਫਾਈ ਕਰਨਾ, ਤਾਂ ਜੇ ਤੁਸੀਂ ਦੂਸਰੀ ਹਾਲੈਂਡ ਟਾਈਪ ਲਾਉਣੀ ਆ ਉਹ ਵੀ ਲਾ ਸਕਦੇ ਹੋ, ਉਹਦੀ ਡਾਊਨ ਸੀਲਿੰਗ ਕਰਾਉਣੀ ਆ ਉਹ ਵੀ ਕਰਾ ਸਕਦੇ, ਡਾਊਨ ਸੀਲਿੰਗ ਕਰਦੇ ਆ, ਠੀਕ ਹੈ। ਮਿਊਜ਼ਿਕ ਸਿਸਟਮ ਦਾ ਆਪਾਂ ਨੇ ਕੰਮ ਸਟਾਰਟ ਕਰਤਾ ਤੇ ਮਿਊਜ਼ਿਕ ਸਿਸਟਮ ਵੀ ਆਪਾਂ ਲਾਉਂਦੇ ਆ ਟੌਪ ਕੁਆਲਿਟੀ, ਤੁਸੀਂ ਇਹਨਾਂ ਮਰਜ਼ੀ ਕੰਪਰੋਮਾਈਜ਼ ਕਰ ਲਿਓ ਤੇ ਕੰਪੀਟੀਸ਼ਨ ਕਰਕੇ ਦੇਖ ਲਿਓ, ਠੀਕ ਆ, ਚਲਾ ਕੇ। ਤੇ ਰੇਟ ਵਾਈਜ਼ ਉਹਨਾਂ ਨੂੰ ਰੇਟ ਆਪਣੇ ਬਹੁਤ ਘੱਟ ਨੇ, ਜਾਇਜ਼ ਰੇਟਾਂ ਦੇ ਨੇ ਤੇ ਕੁਆਲਿਟੀ ਉਹਨਾਂ ਨੂੰ ਉੱਪਰ ਹੋਊ, ਇੰਨੀ ਆਪਣੀ ਗਾਰੰਟੀ ਆ। ਅਗਲੀ ਵੀਡੀਓ ਆਪਣੀ ਮਿਊਜ਼ਿਕ ਸਿਸਟਮ ਦੀ ਆ ਰਹੀ ਆ। ਇਹਦੇ ਫਰੰਟ ਤੇ ਜਿਹੜਾ ਬੰਪਰ ਆ ਸਿੰਪਲ ਲੱਗਿਆ ਪਿਆ, ਠੀਕ ਹੈ ਜੀ। ਜੇ ਕਿਸੇ ਨੇ ਪਲੇਟਡ ਬੰਪਰ ਲਾਉਣਾ ਜਿੱਦਾਂ ਉਰੋਂ ਲੈ ਕੇ ਜਾਂ ਉਰੋਂ ਤੁਸੀਂ ਫੁੱਲ ਹੈਵੀ ਲਾਉਣਾ ਬੰਪਰ, ਜੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕੋਈ ਬੰਪਰ ਦੇ ਵਿੱਚ ਜੋੜ ਨਹੀਂ ਹੋਊਗਾ। ਫੁੱਲ ਸਿਰੇ ਤੋਂ ਸਿਰੇ ਤੱਕ ਪਲੇਟ ਕੱਟੀ ਵੀ ਹੋਊ, ਲੇਜ਼ਰ ਕਟਿੰਗ ਦੇ ਵਿੱਚ ਹੋਊਗਾ, ਕੋਈ ਜੋੜ ਵਾਲਾ ਕੰਮ ਨਹੀਂ। ਉਹ ਵੀ ਤੁਸੀਂ ਲਵਾ ਸਕਦੇ ਹੋ। ਉਹਦੇ ਵਿੱਚ ਜਿੰਨਾ ਮਰਜ਼ੀ ਤੁਸੀਂ weight ਲੈਣਾ, ਕੁਆਂਟਲ, 1.5 ਕੁਆਂਟਲ, 2 ਕੁਆਂਟਲ, ਉਹ ਵੀ ਲੈ ਸਕਦੇ ਹੋ, ਠੀਕ ਹੈ ਜੀ। ਅਤੇ ਹਲੇ ਇਹਦਾ ਫਿਲਹਾਲ ਜਿਵੇਂ ਇੰਡੀਕੇਟਰਾਂ ਦਾ ਕੰਮ ਆ ਉਹ ਰਹਿ ਰਿਹਾ, ਅਤੇ ਬਾਈ ਉਹਨਾਂ ਨੇ ਟਾਇਰ ਵੀ ਚੇਂਜ ਕਰਨੇ, ਟਾਇਰ ਨਵੇਂ ਪਾਉਣੇ, ਟਾਇਰਾਂ ਦਾ ਕੰਮ ਵੀ ਰਹਿ ਰਿਹਾ, ਠੀਕ ਹੈ ਜੀ। ਅਤੇ ਇਹਦੀ ਫਿਟਿੰਗ ਫੁਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਹੈਵੀ ਦੇ ਵਿੱਚ ਪੈਪ ਆ, ਠੀਕ ਹੈ ਜੀ। ਅਤੇ ਉਹ ਐਨ ਸਪੋਰਟ ਦੇ ਕੇ ਇਹਨੂੰ ਆਪਾਂ ਨੇ ਪੈਰ ਇਹਦੇ ਤਿਆਰ ਕਰੇ ਨੇ, ਇੱਧਰ ਵੀ ਇੱਦਾਂ ਹੀ, ਇੱਧਰ ਵੀ ਇੱਦਾਂ ਹੀ, ਕਿਉਂਕਿ ਇਹਦੇ ਮਗਰਾਟ ਬਹੁਤ ਅੱਗੇ ਵਗ ਜਾਂਦੇ ਨੇ ਅਤੇ ਪਿੱਛੇ ਇਹਨਾਂ ਦੀ ਕੋਈ ਜਗ੍ਹਾ ਹੈ ਨਹੀਂ ਪੈਪ ਲੱਗਣ ਨੂੰ, ਤਾਂ ਕਰਕੇ ਆਪਾਂ ਇਹਦੇ ਪੈਰ ਬਣਾ ਕੇ ਸਪੈਸ਼ਲ ਇਹਨੂੰ ਸਾਰੇ ਨੂੰ ਤਿਆਰ ਕੀਤਾ। ਕੁਆਲਿਟੀ ਚੈੱਕ ਕਰ ਸਕਦੇ ਹੋ, ਰੰਗ ਪੂਰਾ ਐਨ ਸ਼ਾਈਨਿੰਗ ਮਾਰਦਾ ਇੰਜਣ ਦਾ, ਜਿੱਦਾਂ ਨਵੇਂ ਟਰੈਕਟਰ ਦਾ ਹੁੰਦਾ ਫੁੱਲ ਐਨ। ਅਤੇ ਕੰਬੀਨੇਸ਼ਨ ਇਹਦਾ ਬਹੁਤ ਸੋਹਣਾ ਕਲਰ ਦਾ, ਸਿਲਵਰ ਹੋ ਗਿਆ, ਬਲੈਕ ਹੋ ਗਿਆ ਅਤੇ ਯੈਲੋ ਹੋ ਗਿਆ ਅਤੇ ਟਮਾਟਰੀ ਕਲਰ ਹੋ ਗਿਆ, ਔਰੇਂਜ। ਮੈਸੀ ਵਾਲੀ ਰੇਸ ਰੂਸ ਲਾਈ ਵੀ ਆ ਬਾਈਆਂ ਨੇ। ਹਲੇ ਮਤਲਬ ਸਿਰਫ ਇਹਨੂੰ ਇਹਦਾ ਇੰਜਣ ਦਾ ਵਰਕ ਕਰਕੇ ਸਿਰਫ ਪੇਂਟ ਯੋਗ ਹੋਈ ਆ ਅਤੇ ਸਟਿੱਕਰ ਸਟੁੱਕਰ ਲੱਗੇ ਨੇ, ਬਾਕੀ ਸਾਰੀ ਹਲੇ ਮੋਡੀਫਿਕੇਸ਼ਨ ਰਹਿੰਦੀ ਹੈ। ਅਤੇ ਆਪਣੇ ਕੋਲ ਆਏ ਸੀ ਸਪੈਸ਼ਲ ਇਹ ਛਤਰੀ ਲਈ ਨਾਭੇ ਤੋਂ, ਅਤੇ ਆਪਾਂ ਨੇ ਛਤਰੀ ਲਾਈ ਆ, ਜੋ ਇਹਨਾਂ ਦੀ ਡਿਮਾਂਡ ਸੀ ਆਪਾਂ ਨੇ ਉਹ ਪੂਰੀ ਕਰੀ ਆ। ਪਰ ਇਹ ਆ ਵੀ ਇਹ ਟਰੈਕਟਰ ਦੀ ਕਦਰ ਪੈ ਗਈ 911 ਮੂਸੇ ਵਾਲੇ ਦਾ ਨਾਮ ਜੁੜਨ ਨਾਲ। ਅਤੇ ਇਹਦੇ ਗੇਅਰ ਸਿਸਟਮ ਵੀ ਉਰੇ ਅਲੱਗ ਨੇ, ਤੁਹਾਨੂੰ ਪਤਾ ਹੀ ਆ, ਸਾਰਾ 911 ਦਾ ਫੇਮਸ ਕਰਤਾ ਪੂਰੇ ਵਰਲਡ 'ਚ ਬਾਈ ਨੇ। ਅਤੇ ਬਾਈਆਂ ਨੇ ਡਿਸਟਰੀਬਿਊਟਰ ਵੀ ਲਵਾਏ ਆ, ਜਿੱਦਾਂ ਅੱਜ ਕੱਲ੍ਹ ਨਵੇਂ ਟਰੈਕਟਰਾਂ 'ਚ ਆਉਂਦਾ। ਪਰ ਇਹ ਇੱਕ ਇਹਦੇ ਵਿੱਚ ਹੋਰ ਆ, ਇਹਨੂੰ ਪ੍ਰੈਸ਼ਰ ਬ੍ਰੇਕ ਆਉਂਦੇ ਨੇ। ਪ੍ਰੈਸ਼ਰ ਬ੍ਰੇਕ ਅੱਜ ਤੱਕ ਕਿਸੇ ਟਰੈਕਟਰ ਨੂੰ ਨਹੀਂ ਆਉਂਦੇ, ਸਿਰਫ ਜਿਵੇਂ ਗੱਡੀਆਂ ਆਪਣੇ ਬੱਸਾਂ ਹੋ ਗਈਆਂ, ਟਰੱਕ ਹੋ ਗਏ, ਚਾਸੀਆਂ ਨੂੰ ਉਹਨਾਂ ਨੂੰ ਆਉਂਦੇ ਨੇ। ਜਿਵੇਂ ਹੋਲੈਂਡ ਦੇ ਰਿਡਕਸ਼ਨ ਸਿਸਟਮ ਆਉਂਦਾ, ਉੱਦਾਂ ਹੀ ਇਹਦੇ ਆਉਂਦਾ। ਸਿਰਫ ਇਹ ਦੋ ਟਰੈਕਟਰ ਨੇ, 911 ਅਤੇ ਨਿਊ ਹੋਲੈਂਡ ਕੰਪਨੀ, ਜਿਹੜੀ ਰਿਡਕਸ਼ਨ ਸਿਸਟਮ ਦਿੰਦੀ ਆ, ਨਹੀਂ ਸਿੱਧੇ ਐਕਸਲ ਆਉਂਦੇ ਨੇ ਹਰੇਕ ਟਰੈਕਟਰ 'ਚ, ਪਰ ਇਹਦੇ ਹੋਰ ਨੇ। ਇਸ ਕਰਕੇ ਇਹ 911 ਹੋ ਗਿਆ ਅਤੇ ਹੋਲੈਂਡ ਹੋ ਗਿਆ, ਟਰਾਲੀ ਨੂੰ ਬਹੁਤ ਕਾਮਯਾਬ ਨੇ, ਠੀਕ ਹੈ ਜੀ। ਅਤੇ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਇਹਦੇ ਵਿੱਚ ਜੋ ਮੈਂ ਨੋਟ ਕਰੀ ਆ, ਜੋ ਇਹਦੇ ਵਿੱਚ ਇੰਜਣ ਆ ਤੁਸੀਂ ਚੈੱਕ ਕਰ ਸਕਦੇ ਹੋ, ਸੋਨਾਲੀਕਾ ਕੰਪਨੀ ਦਾ ਇੰਜਣ ਆ, ਬਾਈਆਂ ਨੇ ਫਿੱਟ ਕਰਿਆ ਨਵਾਂ ਲੈ ਕੇ, ਠੀਕ ਹੈ ਜੀ। ਕਿਉਂਕਿ ਜਿਹੜਾ ਸੋਨਾਲੀਕਾ ਟਰੈਕਟਰ ਤਿਆਰ ਹੋਇਆ ਸੀ ਉਦੋਂ ਸਟਾਰਟਿੰਗ 'ਚ, ਉਹ 'ਚ ਵੀ 911 ਦਾ ਇੰਜਣ ਆਉਂਦਾ ਹੁੰਦਾ ਸੀ, ਠੀਕ ਹੈ ਜੀ। ਇਸ ਕਰਕੇ ਉਹਦੀ ਫਿਟਿੰਗ ਇਹਦੇ ਵਿੱਚ ਐਨ ਪ੍ਰੋਪਰ ਸਹੀ ਆਉਂਦੀ ਆ। ਅਤੇ ਹੁਣ ਜਦੋਂ ਇਹਨਾਂ ਬਾਈਆਂ ਨੇ ਮੋਡੀਫਾਈ ਕਰਿਆ ਤਾਂ ਇੰਜਣ ਸੋਨਾਲੀਕਾ ਦਾ ਲਾਤਾ। ਅਤੇ ਜਿਹੜਾ ਆਪਾਂ ਪ੍ਰੈਸ਼ਰ ਸਿਸਟਮ ਕਹਿੰਦੇ ਹਾਂ, ਉਹ ਆਹ ਚੀਜ਼ ਆ, ਠੀਕ ਆ। ਇਹ ਪ੍ਰੈਸ਼ਰ ਸਿਸਟਮ ਆ, ਇਹ ਬ੍ਰੇਕ ਆ ਗਏ ਇਹਦੇ। ਇਹ ਚੀਜ਼ ਕਿਸੇ ਟਰੈਕਟਰ 'ਚ ਨਹੀਂ ਆਉਂਦੀ, ਸਿਰਫ HMT ਦੇ ਮਾਡਲਾਂ 'ਚ ਆਈ ਆ, ਹੋਰ ਕਿਸੇ 'ਚ ਨਹੀਂ ਆਈ।
ਇਹ ਫੀਚਰ ਹੁਣ ਦੇ ਰਹੀ ਹੈ ਕੰਪਨੀ, ਉਹ ਚੀਜ਼ਾਂ ਇਹਦੇ 'ਚ ਪਹਿਲਾਂ ਹੀ ਤਿਆ ਤੋਂ 20 ਸਾਲ ਪੁਰਾਣੀਆਂ, ਠੀਕ ਹੈ ਜੀ। ਅਤੇ ਇਸ ਟਾਈਮ ਇਹਦੀ ਜਿਵੇਂ ਪਹਿਲਾਂ ਫੋਰਡ 3600 ਤਿਆਰ ਹੁੰਦੇ ਸੀ, ਉਹ ਲੋਕ ਬਹੁਤ ਘੱਟ ਗਏ, ਹੁਣ ਇਹਦਾ ਕਰੇਜ਼ ਬਹੁਤ ਜ਼ਿਆਦਾ ਆ, ਕਿਉਂਕਿ ਮੂਸੇ ਵਾਲੇ ਕਰਕੇ 911 ਹਰੇਕ ਨੂੰ ਚਾਅ ਵੀ ਸਾਡੇ ਘਰੇ ਹੋਵੇ। ਤਾਂ ਤੁਹਾਨੂੰ ਪੁਰਾਣੇ ਤੋਂ ਪੁਰਾਣੇ ਵੀ ਬਹੁਤ ਜ਼ਿਆਦਾ ਰੇਟ 'ਚ ਮਿਲਦਾ ਏ ਮੋਡੀਫਾਈ ਕਰਨ ਨੂੰ। ਜੇ ਤੁਸੀਂ ਵਧੀਆ ਮੋਡੀਫਾਈ ਕਰਨਾ ਟੋਪ ਕਲਾਸ, ਤਾਂ ਕਮ ਸੇ ਕਮ 911 ਅੱਜ ਦੀ ਤਰੀਕ 'ਚ 10 ਲੱਖ 'ਚ ਤਿਆਰ ਹੁੰਦਾ, ਫੁੱਲ ਮੋਡੀਫਾਈ ਐਨ ਟੋਪ ਕਲਾਸ। ਕਿਸੇ ਭਰਾ ਨੂੰ ਜਿੱਦਾਂ ਬੈਕ 'ਤੇ ਵੇਟ ਹੈ ਇਹਦੇ ਹੁੰਦਾ ਨਹੀਂ ਹੈ ਨਾ, ਕਿਸੇ ਵੀ ਟਰੈਕਟਰ 'ਤੇ ਕੰਪਨੀ ਵੇਟ ਨਹੀਂ ਦਿੰਦੀ, ਬੈਕ ਵੇਟ ਆ, ਜੇ ਕਿਸੇ ਦਿਨ ਲਵਾਉਣੇ ਨੇ ਆਪਾਂ ਉਹ ਵੀ ਤਿਆਰ ਕਰਦੇ ਹਾਂ ਔਨ ਆਰਡਰ। ਤੁਸੀਂ ਚਾਹੇ ਵੀਲ ਲੈ ਲਓ ਘੁੰਮਣ ਵਾਲੇ, ਤੁਹਾਨੂੰ ਦਿਖਾ ਦਿੰਦੇ ਆਪਣੇ ਵਰਕਸ਼ਾਪ ਤਿਆਰ ਹੋ ਰਹੇ ਨੇ। ਅਤੇ ਜਾਂ ਤੁਸੀਂ ਫਿਕਸ ਵੀਲ ਲੈਣੇ ਨੇ ਜਾਂ ਲੋਹੇ ਦੇ ਵੇਟ ਲੈਣੇ ਜਾਂ ਦੇਗੀ ਵੇਟ ਲੈਣੇ ਨੇ, ਫਰੰਟ ਵੇਟਾਂ ਦੀਆਂ ਹਰੇਕ ਟਰੈਕਟਰ ਦੇ ਆਪਾਂ ਵੇਟ ਲਾਉਣੇ ਆ। ਸਾਰੇ ਜਿਹੜੇ ਵੇਟ ਨੇ ਆਪਣੇ ਲੋਹੇ ਦੇ ਵੇਟ ਨੇ, ਠੀਕ ਹੈ ਜੀ, ਕੋਈ ਦੇਗੀ ਵੇਟ ਨਹੀਂ। ਚੁੱਲ੍ਹਾ ਵੀ ਲੋਹੇ ਤਿਆਰ ਕਰਦੇ ਹਾਂ ਅਤੇ ਫਰੰਟ ਵੇਟ ਵੀ ਫੁੱਲ ਠੋਸ ਲੋਹੇ 'ਚ ਤਿਆਰ ਕਰਦੇ ਹਾਂ। ਅਤੇ ਇਹਦੇ ਵੀ ਬਾਈਆਂ ਨੇ ਪ੍ਰੈਸ਼ਰ ਜੈਕ ਲਵਾ ਕੇ ਜਿਹੜਾ ਸਟੀਅਰਿੰਗ ਆ ਪਾਵਰ ਕਰਿਆ ਹੋਇਆ। ਅਤੇ ਇਹਦੀ ਆਵਾਜ਼ ਤੋਂ ਮੈਨੂੰ ਲੱਗਿਆ ਸੀ ਆਵਾਜ਼ ਇਹਦੀ ਸੋਨਾਲੀਕਾ ਟਰੈਕਟਰ ਦੀ ਸਿਰਫ ਤਾਂ ਇਹਦੀ ਫਰਕ ਆ, ਇਹਦੇ ਸਲਾਂਸਰ ਦਾ ਫਰਕ ਆ, ਨਹੀਂ ਟੋਟਲੀ ਆਵਾਜ਼ ਸੋਨਾਲੀਕਾ ਵਰਗੀ ਆ ਇਹਦੀ। ਇਹ ਸੀ ਅੱਜ ਦੀ ਆਪਣੀ ਵੀਡੀਓ 911 ਦੀ। ਅਤੇ ਇਹ ਬਾਈਆਂ ਨਾਲ ਕੰਮ ਤਿਆਰ ਹੋਰ ਕਰਾਉਣਾ, ਇਹਦਾ ਫੁੱਲ ਮੋਡੀਫਾਈ ਕਰਨਾ। ਜੇ ਸਬੱਬ ਬਣਿਆ ਮਿਲੇ ਕਦੇ ਤਾਂ ਤੁਹਾਨੂੰ ਨੈਕਸਟ ਪਾਰਟ ਇਹਦਾ ਦਿਖਾਵਾਂਗੇ। ਉਹਦੇ ਵਿੱਚ ਜਿਵੇਂ ਮਿਊਜ਼ਿਕ ਸਿਸਟਮ ਹੋ ਗਿਆ, ਟਾਇਰ ਪੈਣੇ ਨੇ, ਜਿਵੇਂ ਇੰਡੀਕੇਟਰ ਹੋ ਗਏ, ਠੀਕ ਹੈ ਜੀ, ਕਾਫੀ ਕੰਮ ਰਹਿੰਦਾ ਇਹਦਾ ਅਤੇ ਸਾਰਾ ਤੁਹਾਨੂੰ ਦਿਖਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ 911 ਕਿਹਦੀ ਕਿਹਦੀ ਪਸੰਦ ਆ ਅਤੇ ਟਰੈਕਟਰ ਦੀ ਲੁੱਕ ਕਿੱਦਾਂ ਦੀ ਆਈ ਆ। ਬਹੁਤ ਸਿੰਪਲ ਜੈਨੂਅਨ ਲੁੱਕ ਆ ਜੋ ਕੰਪਨੀ ਵੱਲੋਂ ਆਉਂਦੀ ਸੀ, ਕੋਈ ਇਹਨਾਂ ਨੇ ਓਵਰ ਮਤਲਬ ਇਹਦੀ ਮੋਡੀਫਿਕੇਸ਼ਨ ਨਹੀਂ ਕਰੀ ਵੀ, ਸਿੰਪਲ ਲੁੱਕ ਰੱਖੀ ਵੀ ਐਨ ਪੂਰੀ। ਵੀਡੀਓ ਦੇਖਣ ਲਈ thank you ਤੁਹਾਡਾ ਜੀ। ਅਤੇ ਆਪਾਂ ਤੁਹਾਨੂੰ ਵਰਕਸ਼ਾਪ ਵੀ ਵੀਲ ਦਿਖਾਉਣੇ ਜਿਹੜੇ ਵੀਲ ਤਿਆਰ ਹੋ ਰਹੇ ਨੇ। ਲਓ ਜੀ, ਆਪਾਂ ਟਰੈਕਟਰ ਰੈਡੀ ਹੋ ਗਿਆ ਸੀ ਅਤੇ ਭਰਾ ਦਾ ਟਰੈਕਟਰ ਆ ਅਤੇ ਇਹ ਆਪਣੇ ਕੋਲ ਆਏ ਨੇ ਅਤੇ ਪਿੰਡ ਇਹਨਾਂ ਦਾ ਨਾਮ ਪੁੱਛਦੇ ਹਾਂ ਅਤੇ ਇਹਨਾਂ ਨੂੰ ਆਪਣਾ ਕੰਮ ਕਿੱਦਾਂ ਲੱਗਿਆ ਉਹ ਵੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਗੱਲ ਜੀ।
ਵੀਰ ਜੀ, ਆਪਣਾ ਪਿੰਡ ਕਿਹੜਾ ਜੀ?
ਪਿੰਡ ਆਪਣਾ ਰੱਖੜਾ ਜੀ।
ਰੱਖੜਾ ਨਾਭੇ ਕੋਲ ਜੀ।
ਹਾਂਜੀ ਹਾਂਜੀ।
ਅਤੇ ਤੁਸੀਂ ਇੰਨੀ ਦੂਰੋਂ ਨਾਭੇ ਤੋਂ ਅਮਲੋਹ ਆਏ ਹੋ ਜੀ, ਮਤਲਬ ਤੁਹਾਨੂੰ ਕਿੱਦਾਂ ਸਾਡਾ ਪਤਾ ਲੱਗਿਆ ਅਤੇ ਜਿਵੇਂ ਤੁਸੀਂ ਫਾਈਬਰ ਹੁੱਡ ਲਵਾਈ ਆ ਤਾਂ ਤੁਹਾਨੂੰ ਕਿੱਦਾਂ ਲੱਗਿਆ ਸਾਡਾ ਕੰਮ ਜੀ?
ਸਾਨੂੰ ਬਹੁਤ ਵਧੀਆ ਲੱਗਿਆ ਜੀ, ਤਾਂ ਹੀ ਆਏ ਹਾਂ ਅਸੀਂ ਐਡੀ ਦੂਰ ਉਰੇ।
ਪੂਰੀ ਤਸੱਲੀ ਆ ਜੀ?
ਐਨ ਪੂਰੀ ਜੀ।
ਨਹੀਂ ਤੁਹਾਡੇ ਏਰੀਏ ਤਾਂ ਬਹੁਤ ਬੈਠੇ ਨੇ ਜੀ, ਅੱਗੇ ਭਵਾਨੀਗੜ੍ਹ ਵੀ ਆ।
ਹਾਂਜੀ ਹਾਂ, ਬਹੁਤ ਨੇ। ਨਹੀਂ, ਸਾਨੂੰ ਵੀ ਕਿਸੇ ਨੇ ਜੇ ਕੋਈ ਪਹਿਲਾਂ ਕਰਾ ਕੇ ਗਿਆ, ਉਹਨੇ ਦੱਸਿਆ ਤਾਂ ਆ ਅਸੀਂ ਉਰੇ ਆਏ।
ਠੀਕ ਹੈ ਜੀ, ਉਹਨਾਂ ਨੇ ਦੱਸਿਆ ਤਾਂ ਤੁਸੀਂ ਭਰੋਸੇ ਵਾਲੇ ਤੇ ਉਹ ਬੰਦੇ ਭਰੋਸੇ ਤੇ ਪਹੁੰਚੇ ਉਰੇ।
ਨਾ, ਬਹੁਤ ਵਧੀਆ ਕੰਮ ਆ ਜੀ, ਬਹੁਤ ਵਧੀਆ ਕੰਮ, ਸਾਡੇ ਤਾਂ ਬਹੁਤ ਫੱਟ ਆ।
ਫਿੱਟ ਆਇਆ ਜੀ, ਐਨ ਤਸੱਲੀ ਬਖਸ਼ ਆ ਵੀ ਕਿਤੇ ਨਾਭਾ ਭਵਾਨੀਗੜ੍ਹ ਉੱਧਰ ਜਾਣ ਦਾ ਕਿਤੇ ਕੋਈ ਉਹ ਤਾਂ ਨਹੀਂ ਸੀ ਗਾਹਾਂ ਨੂੰ ਫਿਰ ਬਾਪੇ ਉੱਧਰਲਾ ਏਰੀਆ ਫੇਲ ਕਰਤਾ, ਹੁਣ ਕੰਮ ਨੂੰ ਅਮਲੋਹ ਏਰੀਏ 'ਚ ਆਇਆ ਕਰਨਾ।
ਐਨ ਪੂਰਾ ਜੀ, ਐਨ ਜੀ ਐਨ। ਨਾ ਨਾ, ਐਨ ਬਹੁਤ, ਨਾ ਨਾ, ਕੋਈ ਕਸਰ ਨਹੀਂ ਹੈਗੀ ਕਿਸੇ ਗੱਲ 'ਚ। ਹਾਂ ਬਸ, ਹਜੇ ਤਾਂ ਜਦ ਜਾ ਕੇ ਦੇਖਣਗੇ ਜਦ ਪਤਾ ਲੱਗੂ ਲੋਕਾਂ ਕੰਨੀ ਵੀ ਕੀ ਚੀਜ਼ ਹੈ। ਸੱਚੀ ਗੱਲ ਆ ਬਾਈ ਜੀ, ਭੋਲੀਆਂ ਭੋਲੀ ਕਰਦੀ ਹੈ।
ਹਾਂ ਦੱਸ, ਹਾਂ ਭੋਲੀਆ ਭੋਲੀ ਹੀ ਕਰਾਉਣੀ ਆਪਾਂ, ਠੀਕ ਹੈ ਜੀ।
ਸਹੀ ਗੱਲ ਹੈ, ਵਧੀਆ ਜੀ ਵਧੀਆ।
ਹਾਂ, ਬਹੁਤ ਬਹੁਤ ਧੰਨਵਾਦ ਵੀਰੇ ਤੇਰਾ।
ਓਕੇ ਜੀ।
ਓਕੇ ਜੀ। ਸੋਨਾ ਟਰੈਕਟਰ ਦੀ ਆਵਾਜ਼ ਦਾ ਸਲਾਂਸਰ ਦਾ ਫਰਕ ਆ। ਭੇਜਤਾ ਭਰਾ ਨਾਭੇ ਏਰੀਆ ਦਾ ਟਰੈਕਟਰ ਸੀ, ਦੇਖਿਆ ਜੋ ਬਾਈ ਦਾ ਰਿਵਿਊ ਸੀ ਆਪਾਂ ਨੇ ਤੁਹਾਨੂੰ ਉਹ ਦੇਤਾ। ਇੱਧਰ ਫਾਈਬਰ ਛਤਰੀਆਂ ਤਿਆਰ ਹੋ ਰਹੀਆਂ ਨੇ।
ਆ ਸਾਰੀਆਂ ਯੂਵੋ ਦੀਆਂ ਤਿਆਰ ਹੋ ਰਹੀਆਂ ਨੇ ਤੇ ਮੁੰਡਾ ਸਾਡਾ ਪੇਂਟਰ ਹੈ, ਤਿਆਰ ਕਰਨ ਲੱਗਿਆ ਵਾ। ਉਹ ਕੰਡੇ ਕੱਢੇ ਪਏ ਨੇ ਰੰਗ ਦੇ। ਤਾਂ ਆਪਾਂ ਜਿਹੜੇ ਤੁਹਾਨੂੰ ਵੀਲ ਦੱਸੇ ਨੇ ਜੀ, ਆਹ ਚੀਜ਼ ਆ ਉਹ। ਜਿਹੜੇ ਵੀਲ ਨੇ ਇਹ ਆਪਾਂ ਘੁੰਮਦੇ ਵੀ ਕਰਦੇ ਆ, ਫਿਕਸ ਵੀ ਲਾਉਨੇ ਆ, ਠੀਕ ਹੈ। ਬਾਕੀ ਆਹ ਤਿਆਰ ਹੋਏ ਪਏ ਨੇ ਅਲੱਗ-ਅਲੱਗ ਟਰੈਕਟਰਾਂ ਦੇ। ਇਹ ਤੁਸੀਂ ਫਿਕਸ ਲਵਾਉਣੇ ਫਿਕਸ ਵੀ ਲਵਾ ਸਕਦੇ ਹੋ, ਘੁੰਮਦੇ ਕਰਾਉਣੇ ਘੁੰਮਦੇ ਵੀ ਕਰਾ ਸਕਦੇ ਹੋ। ਮੈਂ ਵੀਰਾਂ ਨੂੰ ਦੱਸ ਦਈਏ, ਆਹ ਯੂਵੋ ਦੇ ਫਰੰਟ ਚੁੱਲ੍ਹੇ ਹੋ ਗਏ, ਸਾਰੀ ਚੀਜ਼ਾਂ ਆਪਾਂ ਤਿਆਰ ਕਰਦੇ ਆ। ਤੇ ਆਪਣਾ ਨੰਬਰ ਵੀਰੇ 9815552031 ਜੀ। ਭੋਲੀ ਐਗਰੀ ਵਰਕਸ ਤੁਸੀਂ ਚੈੱਕ ਕਰ ਸਕਦੇ ਹੋ। ਅਮਲੋਹ ਏਰੀਆ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੀ। ਕੋਈ ਵੀ ਤੁਹਾਨੂੰ ਮੋਡੀਫਿਕੇਸ਼ਨ ਦੀ ਲੋੜ ਆ, ਕੋਈ ਵੀ ਚੀਜ਼ ਦੀ, ਟਰੈਕਟਰ ਦੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਰਹਿਲ ਐਗਰੀ ਵਰਕਸ, ਲਖਵਿੰਦਰ ਸਿੰਘ, 9815552031, 99683 52031, ਇਹ ਨੰਬਰਾਂ ਤੇ ਕਾਲ ਤੁਸੀਂ ਕਰ ਸਕਦੇ ਹੋ। Thank you so much Puri video ਦੇਖਣ ਲਈ।